ਹਾਂਜੀ ਵੀਰ ਜੀ, welcome ਹੋ ਗਿਆ ਤੁਹਾਡਾ ਸਾਡੇ ਚੈਨਲ ਤੇ, ਸਾਡੇ ਦੋਸਤੋ, ਸੱਜਣੋ ਤੇ ਭਰਾਵੋ, pigeon unplugged channel ਤੇ। ਤੇ ਹੋਰ ਵੀਰ ਜੀ ਕੀ ਹਾਲ ਚਾਲ, ਠੀਕ ਠਾਕ ਜੇ? ਹੋਰ ਸੁਣਾਓ, ਸਿਹਤ ਵੀ ਤੁਹਾਡੀ ਕਿਵੇਂ ਆ? ਤੇ ਦਾਣੇ ਪਾਤੇ ਕਬੂਤਰਾਂ ਨੂੰ, ਤੇ ਮੈਂ ਕਿਹਾ ਚਲੋ ਨਿੱਕੀ ਜਿਹੀ ਇੱਕ ਟਿੱਪ ਹੀ ਦੇ ਦਈਏ ਦੋਸਤਾਂ ਸੱਜਣਾ ਭਰਾਵਾਂ ਨੂੰ, ਠੀਕ ਹੈ ਜੀ। ਬਾਕੀ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਬੜਾ ਸ਼ੁਕਰ ਅਦਾ ਕਰਦਾ ਕਿ ਸਾਰੇ ਭਰਾ ਚੈਨਲ ਨੂੰ ਬੜਾ ਪਿਆਰ ਦੇ ਰਹੇ, ਕਮੈਂਟ ਵੀ ਬੜੇ ਕਰ ਰਹੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, pigeon Unplugged ਨਾਮ ਆ ਸਾਡੇ ਚੈਨਲ ਦਾ, ਤੇ ਕਮੈਂਟ ਇਸ ਤਰ੍ਹਾਂ ਰੱਖੋ ਦੱਬ ਕੇ, ਅੱਗੇ ਹੋਰ ਕਾਹਦੀ ਵੀਡੀਓ ਬਣਾਈ ਤੁਹਾਡੇ ਵਾਸਤੇ, ਠੀਕ ਹੈ ਜੀ। ਅੱਜ ਦਾ ਟੌਪਿਕ ਵੀ ਬੜਾ ਹੀ ਤਗੜਾ ਰਹਿਣ ਵਾਲਾ, ਐਂਡ ਹੀ ਕਰਾਵਾਂਗੇ ਅੱਜ ਆਪਾਂ ਫੇਰ। ਅੱਜ ਦਾ ਟੌਪਿਕ ਬਹੁਤ ਵਧੀਆ। ਵੀਰ ਜੀ ਵੇਖੋ, ਨਾ ਮੈਂ ਵੇਚਣੇ ਕਬੂਤਰ, ਨਾ ਮੈਂ ਕਰਨੇ ਸ਼ਾਗਿਰਦ, ਤੇ ਨਾ ਵੇਚਣੇ ਨੁਕਤੇ, ਤੇ ਨਾ ਪਾਕਿਸਤਾਨੀ ਉਸਤਾਦਾਂ ਵਾਂਗੂ ਜਿਸ ਤਰ੍ਹਾਂ ਜੇ ਕਿਸੇ ਨਾਲ ਗੱਲ ਕਰੀ ਤੇ ਆਂਦੇ ਸਾਲ ਵਾਸਤੇ ਮੈਂਬਰਸ਼ਿਪ ਲੈ ਲਓ 35,000 40,000 ਦਾ ਮੈਂ ਗਰੁੱਪ ਬਣਾਉਣਾ। ਆਪਣਾ ਤੇ ਸਾਰਾ ਕੁਝ ਫ੍ਰੀ ਆਫ ਕੋਸਟ ਆ। ਜੇ ਕੋਈ ਲੈ ਲੂਗਾ ਤਾਂ ਵੀ ਵਧੀਆ, ਤੇ ਨਹੀਂ ਲੈ ਲੂਗਾ ਤੇ ਉਹਦਾ ਰੱਬ ਰਾਖਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਜੁੜੋ ਸਾਡੇ ਨਾਲ ਵੱਧ ਤੋਂ ਵੱਧ, ਚੈਨਲ ਦੀ ਸਪੋਰਟ ਕਰੋ। ਚੈਨਲ ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਆਪਾਂ ਪਾ ਰਹੇ ਹਾਂ ਸਿੱਖਣ ਵਾਲੀ। ਇਹ ਵੀ ਕੋਈ ਮੂਡ ਹੀ ਹੁੰਦਾ ਬੰਦੇ ਦਾ, ਤੇ ਮੂਡ ਆਪਣਾ ਬੜਾ ਵਧੀਆ ਚੱਲਦਾ ਪਿਆ, ਤੇ ਇਸ ਕਰਕੇ ਆਪਾਂ ਵੀ ਦੱਸ ਰਹੇ ਹਾਂ। ਤੇ ਦੱਸਣ ਦਾ ਵੀ ਤੁਹਾਨੂੰ ਪਤਾ ਬੰਦੇ ਦਾ ਜਦੋਂ ਦਿਲੋਂ ਦੱਸਣ ਨੂੰ ਜੀਅ ਕਰੇ ਤੇ ਫਿਰ ਹੀ ਮਜ਼ਾ ਆਉਂਦਾ ਦੱਸਣ ਦਾ। ਅੱਜ ਦੀ ਟੌਪਿਕ ਬਹੁਤ ਤਕੜਾ ਵਾ। ਅੱਜ ਆਪਾਂ ਗੱਲ ਕਰਾਂਗੇ ਜੀ ਭਸਮਾਂ ਦੀ। kboterbazi ਦੇ ਵਿੱਚ ਭਸਮਾਂ ਦਾ ਕੀ ਰੋਲ ਆ ਤੇ ਕੀ ਰੋਲ ਆਪਣਾ ਅਦਾ ਕਰਦੀਆਂ, ਤੇ ਕੋਈ ਡਰ ਵਧਾਉਂਦੀਆਂ ਏ ਜਾਂ ਕਬੂਤਰ ਨੂੰ ਸੰਭਾਲਦੀਆਂ ਸਹੀ, ਜਾਂ ਜਿਹੜੀ ਵੀ ਕੋਈ ਇਹਨਾਂ ਦੀ ਖੇਡ ਆ ਭਸਮਾਂ ਦੀ ਉਹ ਕਿਵੇਂ ਆ। ਤੇ ਮੈਂ ਤੁਹਾਨੂੰ ਦੱਸੂੰਗਾ ਭਸਮਾਂ ਦੇ ਬਾਰੇ ਨੌਲੇਜ ਵੱਧ ਤੋਂ ਵੱਧ। ਤੁਸੀਂ ਹੈਰਾਨ ਰਹਿ ਜਾਓਗੇ ਵੀ ਭਸਮਾਂ ਦੇ ਨਾਲ ਕਿੱਡੀ ਵਧੀਆ ਗੇਮ ਹੁੰਦੀ kboterbazi. ਤੇ ਇਹ ਕੋਈ ਜ਼ਿਆਦਾ ਲੱਖਾਂ ਕਰੋੜਾਂ ਹਜ਼ਾਰਾਂ ਦੀਆਂ ਨਹੀਂ ਆ, ਇਹ ਸਸਤੀਆਂ ਹੀ ਮਿਲਦੀਆਂ ਬੜੀਆਂ। ਜੇ ਤੁਹਾਨੂੰ ਸਹੀ ਕੋਈ ਬੰਦਾ ਟੱਕਰ ਜੇ ਤੇ ਸਹੀ ਭਸਮਾਂ ਮਿਲ ਜਾਣ। ਤੇ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸ ਦਾਂਗੇ ਜੇ ਟਾਈਮ ਬਚਿਆ ਆਪਣੇ ਕੋਲ। ਤੇ ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰ ਰਹੇ, ਆਪਾਂ ਚੱਲਦੇ ਵੀ ਟੌਪਿਕ ਵੱਲ। ਉਸ ਤੋਂ ਬਾਅਦ ਆਪਾਂ ਇੱਕ ਵੀਡੀਓ ਪਾਉਣੀ ਆ ਬੜੀ ਜ਼ਿਆਦਾ ਜਿਹਦੇ 'ਤੇ ਬੜੀ ਡਿਬੇਟ ਹੁੰਦੀ ਆ ਕਸਤੂਰੀ 'ਤੇ, ਉਹ ਵੀ ਵੀਡੀਓ ਮੈਂ ਜਲਦੀ ਤੁਹਾਡੇ ਵਾਸਤੇ ਲੈ ਕੇ ਆ ਰਿਹਾ। ਰਿਸਰਚਾਂ ਚੱਲ ਰਹੀਆਂ ਫੁੱਲ, ਤੇ ਉਹ ਵੀਡੀਓ ਜਲਦੀ ਹੀ ਜਲਦੀ ਲੈ ਕੇ ਆਵਾਂਗੇ ਤੁਹਾਨੂੰ। ਤੇ ਅੱਜ ਵੀਡੀਓ ਆਪਣੀ ਹੈਗੀ ਜੇ ਭਸਮਾਂ 'ਤੇ, ਵੀ ਭਸਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਵਾ ਤੇ ਕੀ ਕੀ ਭਸਮਾਂ ਦਾ ਕੰਮ ਆ, ਤੇ kboterbazi ਵਾਸਤੇ ਕਿਹੜੀਆਂ ਜ਼ਰੂਰੀ ਭਸਮਾਂ ਆ। ਬਸ ਇਹੋ ਹੀ, ਜ਼ਿਆਦਾ ਆਪਾਂ ਲੰਮੇ ਚੌੜੇ 'ਚ ਨਹੀਂ ਜਾਣਾ। ਤੇ ਬਸ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਵੀ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਆਪਾਂ ਚੱਲਦੇ ਵੀਡੀਓ ਦੇ ਅਗਲੇ ਪਾਰਟ। ਭਸਮਾਂ ਦੀ ਕੀ ਕਾਰਗੁਜ਼ਾਰੀ ਹੈ kboterbazi ਦੇ ਖੇਤਰ ਦੇ ਵਿੱਚ, ਤੇ kboterbazi ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਤੇ ਉਡਾਨ ਵਧਾਉਂਦੀਆਂ, ਜਾਂ ਕੀ ਇਹਨਾਂ ਦਾ ਕੰਮ ਆ।
ਵੀਰ ਜੀ, ਸਭ ਤੋਂ ਪਹਿਲਾਂ ਮੈਂ ਦੱਸਦਾ ਭਸਮ ਬਣਦੀ ਕਿਵੇਂ। ਵੀਰ ਜੀ, ਭਸਮ ਕੋਈ ਵੀ ਜਿਸ ਤਰ੍ਹਾਂ ਕੋਈ ਧਾਤੂ ਹੁੰਦਾ ਵਾ ਨਾ, ਉਹਨੂੰ ਮਾਰਦੇ ਆ। ਇਹ ਜ਼ਿਆਦਾ ਡਿਟੇਲ 'ਚ ਆਪਾਂ ਨਹੀਂ ਜਾਂਦਾ। ਵੈਸੇ ਕਈ ਤੇ ਉਸਤਾਦ ਪੁਰਾਣੇ ਤੇ ਭਸਮ ਆਪ ਹੀ ਬਣਾਉਂਦੇ ਸੀ, ਆਪ ਹੀ ਮਾਰਦੇ ਉਹਨਾਂ ਨੂੰ, ਕੁਸ਼ਤੇ ਮਾਰਦੇ, ਭਸਮ ਮਾਰਦੇ, ਤੇ ਮਾਰ ਕੇ ਉਹ ਚੀਜ਼ ਨੂੰ ਬਣਾਇਆ ਜਾਂਦਾ ਤੇ ਫਿਰ ਉਹਨੂੰ ਕੰਮ 'ਚ ਲਿਆਇਆ ਜਾਂਦਾ। ਜਿਸ ਤਰ੍ਹਾਂ ਕਿਸੇ ਸਰੀਰ 'ਚ ਕਮੀ ਹੁੰਦੀ ਕਿਸੇ ਚੀਜ਼ ਦੀ, ਮਤਲਬ ਬਣਦੀਆਂ ਤਾਂ ਸਾਰੀਆਂ ਇਨਸਾਨ ਵਾਸਤੇ, ਤੇ ਚਲੋ ਆਪਾਂ ਕਬੂਤਰਾਂ ਤੇ ਵੀ ਯੂਜ਼ ਕਰਦੇ ਹਾਂ ਉਹ। ਠੀਕ ਹੈ ਵੀਰ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵਾਂ ਜੀ ਅਬਰਕ ਭਸਮ। ਅਬਰਕ ਭਸਮ ਦਾ kboterbazi 'ਚ ਕੀ ਕੰਮ ਆ ਵੀਰ ਜੀ? ਵੇਖੋ, ਅਬਰਕ ਭਸਮ ਜਿਹੜੀ ਆ, ਵੈਸੇ ਜ਼ਿਆਦਾਤਰ ਤੇ ਨਾ ਖਾਂਸੀ, ਸਾਹ ਦੇ ਰੋਗਾਂ ਤੋਂ ਹੁੰਦੀ ਆ, ਕਿ ਇਹਨਾਂ ਚੀਜ਼ਾਂ ਦੀ ਪ੍ਰੋਬਲਮ ਹੋਣ ਤੇ ਫਿਰ ਅਬਰਕ ਭਸਮ ਖਾਧੀ ਜਾਂਦੀ ਆ। ਤੇ kboterbazi 'ਚ ਆਪਾਂ ਅਬਰਕ ਭਸਮ ਕਿਉਂ ਯੂਜ਼ ਕਰਦੇ ਹਾਂ ਕਿ ਜਦੋਂ ਕਬੂਤਰ ਨੂੰ ਆਪਾਂ ਲਾਉਣੀ ਆ, ਵੀ ਕਬੂਤਰ ਦਾ ਜਦੋਂ ਮਤਲਬ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਉੱਡਦਾ ਕਬੂਤਰ ਵੀ ਜਿੱਥੇ ਆਕਸੀਜਨ ਦਾ ਲੈਵਲ ਬੜਾ ਘੱਟ ਹੁੰਦਾ। ਵੇਖੋ, ਜਦੋਂ ਆਪਾਂ ਕਹਿੰਦੇ ਕਬੂਤਰ ਬੰਦੀ ਮਾਰ ਗਿਆ ਜਾਂ ਸਾਹਮਣੇ ਉੱਡਦੇ ਜਾ ਰਹੇ, ਜਦੋਂ ਕਹਿੰਦੇ ਕਬੂਤਰ ਬੰਦੀ ਮਾਰ ਗਿਆ, ਦਿਖਦਾ ਨਹੀਂ। ਵੀਰ ਜੀ, ਉਸ ਸਮੇਂ ਕਬੂਤਰ ਹਜ਼ਾਰਾਂ ਹੀ ਫੁੱਟ ਉੱਪਰ ਚੱਲ ਜਾਂਦਾ, ਦੂਸਰੇ ਐਨਵਾਇਰਮੈਂਟ 'ਚ, ਦੂਸਰੇ ਐਟਮੋਸਫੇਅਰ 'ਚ, ਜਿਹੜੀ ਜਗ੍ਹਾ ਦੇ ਉੱਤੇ ਕਬੂਤਰ ਨੂੰ ਓਨੀ ਆਕਸੀਜਨ ਨਹੀਂ ਮਿਲਦੀ ਜਿੰਨੀ ਉਹਨੂੰ ਆਕਸੀਜਨ ਚਾਹੀਦੀ ਹੁੰਦੀ ਹੈ। ਵੈਸੇ ਤਾਂ ਇਹ ਜਾਨਵਰ ਨੂੰ ਰੱਬ ਨੇ ਇੰਨੀ ਨਿਆਮਤ ਬਖਸ਼ੀ ਹੈ, ਇਹਨੂੰ ਕੋਈ ਪਰਵਾਹ ਨਹੀਂ ਹੁੰਦੀ। ਫਿਰ ਵੀ ਅਸੀਂ ਆਪਣੇ ਤੌਰ ਤਰੀਕੇ ਨਾਲ ਜਾਂ ਅਸੀਂ ਆਪਣੇ ਉਸਤਾਦਾਂ ਨੇ ਕੋਈ ਚੀਜ਼ਾਂ ਬਣਾਈਆਂ, ਫਿਰ ਇਹਨੂੰ ਅਬਰਕ ਭਸਮ ਤਾਂ ਦਿੱਤੀ ਜਾਂਦੀ ਵੀ ਉਹੋ ਜਿਹੀ ਜਗ੍ਹਾ 'ਤੇ ਵੀ ਇਹਦੇ ਸਾਹ ਲੈਣ 'ਚ ਇਹਨੂੰ ਕੋਈ ਪ੍ਰੋਬਲਮ ਨਾ ਹੋਵੇ, ਸਾਹ ਇਹਦਾ ਸੌਖਾ ਨਿਕਲਦਾ ਜਾਵੇ, ਤਾਂ ਕਰਕੇ ਆਪਾਂ। ਹਾਂਜੀ ਵੀਰ ਜੀ, ਅੱਗੇ ਆ ਗਈ ਕਸ਼ੀਸ਼ ਭਸਮ। ਕਸ਼ੀਸ਼ ਭਸਮ ਦਾ ਕੰਮ ਹੈ ਵੀਰ ਜੀ, ਬੰਦੇ ਨੂੰ ਭੁੱਖ ਨਾ ਲੱਗਣੀ, ਜਦੋਂ ਜਾਨਵਰ ਨੂੰ ਭੁੱਖ ਘੱਟ ਲੱਗਣੀ, ਚੀਜ਼ ਘੱਟ ਪਚਾਉਣੀ, ਖੂਨ ਦੀ ਕਮੀ ਹੋਣੀ ਉਹਦੇ ਵਿੱਚ, ਮਿਨਰਲ ਦੀ ਕਮੀ ਹੋਣੀ, ਕੈਲਸ਼ੀਅਮ ਦੀ ਕਮੀ ਹੋਣੀ, ਇਹਨਾਂ ਸਾਰਿਆਂ ਚੀਜ਼ਾਂ ਤੇ ਛੁਟਕਾਰੇ ਵਾਸਤੇ ਜਾਂ ਇਹਨਾਂ ਚੀਜ਼ਾਂ ਦੀ ਕਮੀ ਪੂਰੀ ਕਰਨ ਵਾਸਤੇ ਆਪਾਂ ਕਿਹੜੀ ਭਸਮ ਦਿੰਦੇ ਹਾਂ? ਕਸ਼ੀਸ਼ ਭਸਮ। ਹਾਂਜੀ ਵੀਰ ਜੀ, ਅੱਗੇ ਆ ਗਈ ਤੁਹਾਡੀ ਗੋਂਦੰਤੀ ਭਸਮ। ਗੋਂਦੰਤੀ ਭਸਮ ਬਹੁਤ ਹੀ ਇੰਪੋਰਟੈਂਟ ਭਸਮ ਆ ਇਹ kboterbazi ਦੇ ਹਵਾਲੇ ਨਾਲ। ਮੈਂ ਤੁਹਾਨੂੰ ਸਭ ਜਿੰਨਾ ਹੀ ਇਹਦਾ ਕੰਮ ਕਹਿ ਲਈਏ, ਉਹ ਭਾਵੇਂ ਓਨਾ ਹੀ ਥੋੜ੍ਹਾ। ਸਭ ਤੋਂ ਪਹਿਲਾਂ ਇਹ ਭਸਮ ਕਿਹੜੀ ਚੀਜ਼ ਨੂੰ ਮਾਰਦੀ ਆ? ਪਿਆਸ ਨੂੰ ਮਾਰਦੀ ਆ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਕਬੂਤਰ ਪਾਣੀ 'ਤੇ ਚੱਲ ਗਿਆ, ਟੋਭੇ 'ਤੇ ਚੱਲ ਗਿਆ ਜਾਂ ਐਵੇਂ ਚੱਲ ਗਿਆ, ਉਸ ਜਗ੍ਹਾ 'ਤੇ ਜੇ ਇਹ ਭਸਮ ਯੂਜ਼ ਹੁੰਦੀ ਆ, ਗੋਂਦੰਤੀ ਭਸਮ, ਜਿਹੜੇ ਕਬੂਤਰ ਨੂੰ ਗੋਂਦੰਤੀ ਭਸਮ ਲੱਗੀ ਹੁੰਦੀ ਆ ਨਾ ਤਰੀਕੇ ਨਾਲ, ਤੇ ਉਹ ਕਬੂਤਰ ਵੀਰ ਜੀ ਪਾਣੀ ਵੱਲ ਨੂੰ ਮੂੰਹ ਨਹੀਂ ਕਰਦਾ। ਇਹ ਪਾਣੀ ਦੀ ਜਿਹੜੀ ਪਿਆਸ ਹੀ ਮਾਰ ਦਿੰਦੀ ਆ। ਉਸ ਤੋਂ ਬਾਅਦ ਇਹ ਦਰਦਾਂ ਤੋਂ ਵੀ ਆ, ਜਿਸ ਤਰ੍ਹਾਂ ਕਬੂਤਰ ਦੇ ਪੱਠੇ ਸੁੱਜਦੇ ਆ, ਦਰਦ ਹੁੰਦੇ ਆ ਸੰਭਾਲ 'ਚ ਵੀ, ਉੱਥੇ ਵੀ ਇਹ ਚੀਜ਼ ਨੂੰ ਆਪਾਂ ਗੋਂਦੰਤੀ ਭਸਮ ਨੂੰ ਦਿੰਦੇ ਆ ਕਿ ਉਹ ਜਿਹੜੀ ਚੀਜ਼ ਆ ਉਹਦੀ ਦੂਰ ਕਰੇ, ਖਾਸ ਕਰਕੇ ਪਿਆਸ ਤੋਂ, ਕਿ ਕਬੂਤਰ ਦੀ ਜਿਹੜੀ ਪਿਆਸ ਆ ਉਹਨੂੰ ਮਾਰੇ। ਫਿਰ ਆਪਾਂ ਕਿਹੜੀ ਭਸਮ ਲਾਉਂਦੇ ਹਾਂ? ਗੋਂਦੰਤੀ ਭਸਮ। ਤੇ ਅੱਗੇ ਆ ਜਾਓ ਵੀਰ ਜੀ, ਅੱਗੇ ਆ ਗਈ ਤੁਹਾਡੀ ਜੀ ਤਰਵੰਗ ਭਸਮ। ਤਰਵੰਗ ਭਸਮ ਦਾ ਕੰਮ ਆ ਜਿਸ ਤਰ੍ਹਾਂ ਜ਼ਿਆਦਾ ਜ਼ੋਰ ਲੱਗ ਜਾਣਾ, ਕਬੂਤਰ ਆਪਾਂ ਜਦੋਂ ਛੱਡਦੇ ਜ਼ਿਆਦਾ ਜ਼ੋਰ ਲਾ ਕੇ ਆ ਜਾਂਦੇ ਆ, ਸੰਭਾਲ ਦੇ ਵਿੱਚ ਇਹ ਕਬੂਤਰ ਨਾ ਪੂਰਾ ਕਰਦੀ ਆ, ਕਬੂਤਰ ਨੂੰ ਉਹਨੂੰ ਤਾਕਤ ਨੂੰ ਬਹਾਲ ਕਰਨ 'ਚ ਬੜੀ ਮਦਦ ਕਰਦੀ ਆ। ਉਸ ਜਗ੍ਹਾ 'ਤੇ ਕਿਹੜੀ ਭਸਮ ਆਪਾਂ ਯੂਜ਼ ਕਰਦੇ ਹਾਂ ਜੀ? ਤਰਵੰਗ ਭਸਮ। ਅੱਗੇ ਆ ਗਈ ਜੀ ਮਯੂਰ ਚੰਦਰਗਾ ਭਸਮ। ਬਹੁਤ ਹੀ ਤਕੜਾ ਰਿਜ਼ਲਟ ਹੈ ਭਸਮ ਦਾ ਵੀ। ਇਹ ਭਸਮ ਆਪਾਂ ਕਿੱਥੇ ਕੰਮ 'ਚ ਲਿਆਉਂਦੇ ਹਾਂ? ਜਦੋਂ ਕਬੂਤਰ ਨੂੰ ਆਪਾਂ ਕੋਈ ਲਾਉਂਦੇ ਹਾਂ ਨੁਕਤਾ, ਮੰਨ ਲਓ ਕੋਈ ਖਾਸ ਕਰਕੇ ਜਿੱਥੇ ਆਪਾਂ ਲਾਉਂਦੇ ਹਾਂ ਮੈਡੀਸਨ, ਮੈਡੀਸਨ ਲਾਉਂਦੇ ਤਾਂ ਤੁਹਾਨੂੰ ਪਤਾ ਮੈਡੀਸਨ ਹੁੰਦੀ ਬਹੁਤ ਜ਼ਿਆਦਾ ਗਰਮ। ਇਹ ਜਿਹੜੀ ਭਸਮ ਆ, ਇਹ ਜਿਹੜਾ ਜਦੋਂ ਕਬੂਤਰ ਗਲਾਛਣ ਲੱਗ ਜਾਂਦਾ, ਜਦੋਂ ਆਪਾਂ ਮੈਡੀਸਨ ਲਾ ਦਈਏ ਜਾਂ ਗੋਲੀ ਲਾ ਦਈਏ ਜਾਂ ਇਹੋ ਜਿਹੀ ਕੋਈ ਚੀਜ਼ ਲਾ ਦਈਏ ਜਿਹਦੇ ਨਾਲ ਕਬੂਤਰ ਦਾ ਜੀਅ ਮਚਲਾਵੇ, ਅਤੇ ਉਹ ਚੀਜ਼ ਨੂੰ ਰੋਕਦੀ ਜੋ ਕਬੂਤਰ ਨੂੰ ਬਹਾਲ ਕਰਦੀ ਜੋ। ਜਦੋਂ ਮੰਨ ਲਓ ਆਪਾਂ ਗੋਲੀ ਲਾਈ ਜਾਂ ਕੋਈ ਮੈਡੀਸਨ ਲਾਈ ਆ, ਅਤੇ ਉੱਥੇ ਇਹ ਜਿਹੜੀ ਭਸਮ ਤੁਹਾਨੂੰ ਮੈਂ ਦੱਸੀ ਆ ਮਯੂਰ ਚੰਦਰਕਾ ਭਸਮ, ਉੱਥੇ ਕੰਮ ਕਰਦੀ ਆ। ਅਤੇ ਅੱਗੇ ਆ ਗਓ ਵੀਰ ਜੀ। ਹਾਂਜੀ ਵੀਰ ਜੀ, ਅੱਗੇ ਆ ਗਈ ਲੋਹ ਭਸਮ। ਇਹਦਾ ਨਾਮ ਹੀ ਤੁਸੀਂ ਸੁਣਿਆ ਹੋਊਗਾ, ਅਕਸਰ ਹੀ ਉਸਤਾਦ ਆਂਦੇ ਤੁਹਾਨੂੰ ਲੋਹ ਭਸਮ ਲਾਈ ਜਾਂ ਲੋਹ ਭਸਮ ਲਿਆਓ ਜਾਂ ਲੋਹ ਭਸਮ ਪਾ ਕੇ ਨੁਕਤਾ ਤਿਆਰ ਕਰੀਏ। ਇਹ ਵੀਰ ਜੀ ਉੱਥੇ ਬੜਾ ਕੰਮ ਕਰਦੀ ਜੋ ਭਸਮ, ਇਹਦਾ ਰਿਜ਼ਲਟ ਇੰਨਾ ਤਗੜਾ ਨਾ, ਜਦੋਂ ਕਬੂਤਰ ਨੂੰ ਕਿਤੇ ਨੀਲਾ ਹੋ ਜਾਂਦਾ ਥੱਲਿਓਂ, ਜ਼ਿਆਦਾ ਜ਼ੋਰ ਲਾ ਕੇ ਆ ਜਾਂਦਾ ਅਤੇ ਥੱਲੇ ਜਿਸ ਤਰ੍ਹਾਂ ਛਾਲਾ ਬਣ ਜਾਂਦੇ, ਨੀਲਾ ਪਾਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪੈ ਜਾਂਦਾ ਕਬੂਤਰ ਥੱਲੇ, ਉਹ ਕੰਡੀਸ਼ਨ 'ਚ ਇਹ ਭਸਮ ਦਾ ਯੂਜ਼ ਕੀਤਾ ਜਾਂਦਾ। ਅਤੇ ਇਹ ਜਿਹੜੀ ਭਸਮ ਆ ਉੱਥੇ ਮੈਂ ਨਾ ਵੀ ਐਵੇਂ ਰਾਮਬਾਣ ਵਾਂਗੂ ਕੰਮ ਕਰਦੀ ਆ ਲੋਹ ਭਸਮ। ਉਸ ਤੋਂ ਇਲਾਵਾ ਸਰੀਰ ਦੀ ਕਮਜ਼ੋਰੀ, ਉਸ ਤੋਂ ਬਾਅਦ ਕੈਲਸ਼ੀਅਮ ਦੀ ਕਮੀ, ਹੋਰ ਵੀ ਬੜੀਆਂ ਕਮੀਆਂ। ਵੀਰ ਜੀ ਅੱਗੇ ਆ ਗਈ ਵੰਗ ਭਸਮ। ਇਹਦਾ ਨਾਮ ਵੀ ਤੁਸੀਂ ਆਮ ਸੁਣਿਆ ਹੋਊਗਾ। ਵੰਗ ਭਸਮ ਦਾ ਕੰਮ ਜ਼ਿਆਦਾਤਰ ਜਿਸ ਤਰ੍ਹਾਂ ਕਮਜ਼ੋਰੀ ਤੋਂ ਆ, ਕਮਜ਼ੋਰੀ ਆ ਜਾਂਦੀ ਜਾਨਵਰਾਂ ਜਾਂ ਇਨਸਾਨ ਤੋਂ ਬਣੀ ਆ, ਆਪਾਂ ਜਾਨਵਰਾਂ ਨੂੰ ਕਿਵੇਂ ਯੂਜ਼ ਕਰਦੇ, ਉੱਥੇ ਯੂਜ਼ ਕਰੀਦੀ। ਜ਼ਿਆਦਾ ਕਮਜ਼ੋਰ ਹੋਣ ਕਬੂਤਰ, ਬਹਾਲ ਨਾ ਹੋਣ, ਤਾਕਤ ਭਰਨੀ ਉਹਨਾਂ 'ਚ, ਬੂਸਟਰ ਭਰਨਾ ਵਾ, ਡਾਣ ਲੈਣੀ ਆ ਜਾਂ ਬਾਜੀ 'ਤੇ ਛੱਡਣਾ, ਉੱਥੇ ਵੰਗ ਭਸਮ ਦਾ ਯੂਜ਼ ਕੀਤਾ ਜਾਂਦਾ। ਉਸ ਤੋਂ ਬਾਅਦ ਇਹ ਹੋਰ ਵੀ ਬੜੀ ਤਕੜੀ ਚੀਜ਼ ਹੈ ਜਿਹੜੀ ਕਬੂਤਰਾਂ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ ਇਨਫੈਕਸ਼ਨ ਆ ਜਾਂਦੀ ਆ, ਇਨਫੈਕਸ਼ਨ ਤੋਂ ਵੀ ਇਹ ਬਹੁਤ ਤਕੜੀ ਭਸਮ ਆ ਵੰਗ ਭਸਮ। ਅੱਗੇ ਆ ਗਈ ਸਵਰਨ ਭਸਮ। ਇਹ ਭਸਮ ਵੀਰ ਜੀ ਤਾਕਤ ਤੋਂ ਦਿੱਤੀ ਜਾਂਦੀ ਆ, ਜਦੋਂ ਕਮਜ਼ੋਰੀ ਆ ਜੇ ਸਰੀਰ 'ਚ, ਦੁਰਬਲਤਾ ਆ ਜੇ, ਕੰਮ ਨਾ ਆਵੇ, ਕਬੂਤਰ ਨੂੰ ਖੁਰਾਕ ਨਾ ਲੱਗੇ, ਖੁਰਾਕ ਪਚੇ ਨਾ, ਹੱਡੀ ਕੱਢ ਆਵੇ, ਮੰਨ ਲਓ ਜਿੰਨਾ ਮਰਜ਼ੀ ਉਹਨੂੰ ਅਸੀਂ ਦਾਣਾ ਪਾਈ ਜਾਈਏ ਉਹਨੂੰ ਦਾਣਾ ਨਾ ਲੱਗੇ, ਬਦਾਮ ਖਵਾਈਏ ਉਹਨੂੰ ਬਦਾਮ ਨਾ ਲੱਗਣ, ਉੱਥੇ ਸਵਰਨ ਭਸਮ ਤਰੀਕੇ ਨਾਲ ਦਿਓ ਉਹਨੂੰ, ਜਿਸ ਤਰ੍ਹਾਂ ਖੁਰਾਕ 'ਚ ਰੱਖ ਕੇ ਜਾਂ ਬਦਾਮ 'ਚ ਰੱਖ ਕੇ ਅਤੇ ਜਾਂ ਪਾਣੀ ਦੇ ਵਿੱਚ ਕੁਛ ਇਸ ਤਰ੍ਹਾਂ ਸੂਈ ਦੇ ਨਾਕੇ 'ਤੇ ਲਾ ਕੇ ਮੈਂ ਨਾ ਕਬੂਤਰ ਤੁਹਾਡਾ ਵੇਖੋ ਕਿਸ ਤਰ੍ਹਾਂ ਸਰੀਰ ਬਣਾਉਣ ਲੱਗ ਜਾਂਦਾ। ਬਹੁਤ ਹੀ ਤਕੜੀ ਚੀਜ਼ ਹੈ ਵੀ। ਮਤਲਬ ਕਬੂਤਰ ਤਾਂ ਤੁਹਾਨੂੰ ਵੇਖੋ ਦੋਵਾਂ ਚੌਂ ਦਿਨਾਂ ਦੇ ਵਿੱਚ ਇੰਝ ਲੱਗੂ। ਇਹ ਜ਼ਿਆਦਾਤਰ ਪਤਾ ਕਦੋਂ ਦਿੰਦੇ ਉਸਤਾਦ? ਮੰਨ ਲਓ ਕਬੂਤਰ ਆਪਾਂ ਡਾਈ ਜਿਸ ਤਰ੍ਹਾਂ ਬਾਜ਼ੀਆਂ 'ਤੇ ਛੱਡਿਆ, ਵਾਰੀਆਂ 'ਤੇ ਇੱਕ ਜਗ੍ਹਾ ਉੱਡਿਆ, ਦੋ ਜਗ੍ਹਾ ਉੱਡਿਆ, ਕਬੂਤਰ ਤਗੜਾ ਵਾ, ਅਤੇ ਅਸੀਂ ਹੋਰ ਕਿਸੇ 'ਤੇ ਫਿਰ ਯਕੀਨ ਨਹੀਂ ਕਰਦੇ। ਅਸੀਂ ਆਖਦੇ ਨਹੀਂ ਯਾਰ, ਉਹ ਕਬੂਤਰ ਸਾਡੇ ਦਿੱਤੇ, ਅਸੀਂ ਉਹ ਛੱਡਣਾ, ਜਾਂ ਇੰਨੇ ਸਾਨੂੰ ਐਵਰੇਜ ਦਿੱਤੀ ਵਧੀਆ, ਇਹੋ ਛੱਡਣਾ। ਇਹ ਉਹ ਕਬੂਤਰ ਨੂੰ ਫਿਰ ਇੱਕ ਦੋ ਜਦੋਂ ਰੈਸਟਾਂ ਦਿੰਦੇ ਹਾਂ ਆਪਾਂ, ਨਾਲ ਇਹ ਲਾਉਂਦੇ ਹਾਂ, ਤਾਂ ਕਬੂਤਰ ਬਹਾਲ ਕਰ ਦਿੰਦੀ ਆ। ਕਬੂਤਰ ਮੈਂ ਜੋ 9 ਬਰ 9 ਹੋ ਜਾਂਦਾ, ਉਸ ਤਰ੍ਹਾਂ ਹੀ ਫੇਰ ਹੋ ਜਾਂਦਾ ਜਿਸ ਤਰ੍ਹਾਂ ਵੀ ਅੱਜ ਪਹਿਲੇ ਦਿਨ ਹੀ ਛੱਡਿਆ, ਅਤੇ ਐਂ ਖੁੱਲ੍ਹ ਕੇ ਭੈਣ ਠਾਪਾਂ ਮਾਰ ਮਾਰ ਕੇ ਉੱਡਦਾ। ਯਾਰ ਉੱਡਣਾ ਵੀ ਕਬੂਤਰ ਨੇ ਤਾਂ ਹੀ ਆ ਜੇ ਕਬੂਤਰ ਦੇ ਵਿੱਚ ਦਮ ਆ, ਜਾਨ ਆ, ਅਤੇ ਹੋਰ ਉਹਦਾ ਕਿਹੜਾ ਗਰਮੀ 'ਚ ਉੱਡਣ ਨੂੰ ਜੀਅ ਕਰਦਾ। ਕਬੂਤਰ ਵੀਰ ਜੀ ਉੱਡਦਾ ਉਦੋਂ ਹੀ ਆ ਜਦੋਂ ਕਬੂਤਰ ਦਾ ਭੈਣ ਚੋ ਨਹੁੰਆਂ ਤੱਕ ਜ਼ੋਰ ਲਾਓ ਕੇ ਉਦੋਂ ਹੀ ਆਉਂਦਾ ਜਦੋਂ ਕਬੂਤਰ ਦਾ ਅੰਗ ਅੰਗ ਕੰਮ ਕਰਨ ਡਿਆ, ਫਿਰ ਜੀਅ ਕਰਦਾ ਉਹਦਾ ਉੱਡਣ ਨੂੰ, ਫਿਰ ਮਜ਼ਾ ਆਉਂਦਾ ਉਹਨੂੰ ਉੱਡਣ 'ਚ। ਫਿਰ ਉਹ ਵੇਖਿਆ ਥੱਲੇ ਆ ਕੇ ਕਿਸੇ ਵੇਲੇ ਛਤਰੀ ਨਾਲ ਪੈਰ ਟੱਚ ਕਰਕੇ ਵੀ ਉੱਡ ਜਾਂਦੇ ਆ, ਜਾਲਾਂ ਦੇ ਲਾਗੋਂ ਖਹਿ ਕੇ ਫਿਰ ਠਾਪਾ ਮਾਰ ਕੇ ਤਾਂਹ ਚੱਲ ਜਾਂਦੇ। ਲੈ ਉਹਦਾ ਦਿਲ ਨਹੀਂ ਕਰਦਾ ਬਹਿਣ ਨੂੰ ਕਿਤੇ ਥੱਲੇ, ਸਾਰਾ ਕੁਝ ਕਰ ਦਿੰਦਾ, ਲੇਕਿਨ ਉਹਨੂੰ ਮਜ਼ਾ ਆਉਂਦਾ ਉੱਡਣ ਲੱਗਿਆ। ਅਤੇ ਇਹੋ ਜਿਹਾ ਮਜ਼ਾ ਦਵਾਉਣ ਵਾਸਤੇ ਫਿਰ ਇਹ ਭਸਮ ਯੂਜ਼ ਕੀਤੀ ਜਾਂਦੀ ਹੈ। ਕਬੂਤਰ ਨੂੰ 9 ਬਰ 9 ਕਰ ਦਿੰਦੀ, ਜਿੰਨਾ ਮਰਜ਼ੀ ਜ਼ੋਰ ਲਾ ਕੇ ਆਇਆ ਪਿੱਛੋਂ 10-15 ਵਾਰੀਆਂ ਉੱਡ ਕੇ ਆਇਆ, ਖਤਮ ਹੋਇਆ, ਐਂ ਫਿਰ ਭਰ ਦਿੰਦੀ ਕਬੂਤਰ ਨੂੰ, ਬੂਸਟ ਕਰਦੀ ਆ। ਲਓ ਵੀਰ ਜੀ, ਆਹ ਤੇ ਹੈਗਾ ਸੀ ਅੱਜ ਦੀ ਭਸਮਾਂ ਦੀ ਵੀਡੀਓ। ਜੇ ਵਧੀਆ ਲੱਗੀ ਤੇ ਮੇਰੇ ਭਰਾ ਐਪਰੀਸ਼ੀਏਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ। ਵੇਖੋ ਵੀਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਿਰੇ ਦੇ ਗੰਢ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਪਰਮੇਸ਼ਰ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਉਹ ਹੱਥ ਦੱਸਦਾ।
ਇਹ ਤੇ ਵੀਰ ਜੀ ਆਪਾਂ ਨੀਤ ਸਾਫ਼ ਰੱਖਾਂਗੇ ਤੇ ਫਿਰ ਹੀ ਰੱਬ ਫਲ ਲਾਉਂਦਾ, ਠੀਕ ਆ। ਫਿਰ ਤੇ ਭਾਵੇਂ ਸਵਾਹ ਦੀ ਤੁਸੀਂ ਗੋਲੀ ਵੀ ਦੇ ਦਿਓ ਨਾ, ਤੇ ਉਹਦੇ ਨਾਲ ਹੀ ਕਬੂਤਰ ਨੇ ਉੱਡ ਕੇ ਬਹਿ ਜਾਣਾ। ਤੁਹਾਡੀ ਨੀਤ ਸਾਫ਼ ਆ, ਤੁਹਾਡੇ ਮਨ 'ਚ ਕੁਛ ਹੈ ਨਹੀਂ ਆ, ਬਿਲਕੁਲ ਤੁਸੀਂ ਮਿਹਨਤ ਕੀਤੀ ਆ, ਕਿਸੇ ਦੇ ਖੁੱਡਿਆਂ ਵੱਲ ਧਿਆਨ ਨਹੀਂ, ਕਿਸੇ ਦੇ ਕਬੂਤਰਾਂ ਵੱਲ ਧਿਆਨ ਨਹੀਂ, ਆਪਣੀ ਮਿਹਨਤ ਦੀ ਕਮਾਈ ਤੁਸੀਂ ਕਬੂਤਰਾਂ 'ਤੇ ਲਾਈ ਆ, ਦਸਾਂ ਨੌਵਾਂ ਦੀ ਕਮਾਈ ਤੁਸੀਂ ਕਬੂਤਰਾਂ 'ਤੇ ਲਾਈ ਆ ਨਾ, ਅਤੇ ਪੂਰਾ ਪਰਿਵਾਰ ਨੇ ਮਿਲ ਕੇ ਯੋਗਦਾਨ ਦਿੱਤਾ, ਅਤੇ ਮੰਨ ਲਓ ਵੀ ਕਿਉਂ ਨਾ ਕਬੂਤਰ ਉੱਡੂਗਾ, ਕਿਉਂ ਨਾ ਨੰਬਰ ਲੱਗੂ ਤੁਹਾਡਾ, ਠੀਕ ਹੈ ਵੀਰ ਜੀ। ਅਤੇ ਇਸ ਕਰਕੇ ਵੀਰ ਜੀ ਆਪਾਂ ਤਾਂ ਤੁਹਾਨੂੰ ਰਾਹ ਦੱਸਣਾ, ਸੇਧ ਦੇਣੀ ਆ, ਅੱਗੇ ਵੀਰ ਸੇਧ ਲੈਣੀ ਨਹੀਂ ਲੈਣੀ ਤੁਹਾਡਾ ਕੰਮ ਆ। ਹੁਣ ਜੇ ਤੁਸੀਂ ਕਹੋਗੇ ਵੀ ਵੱਡੇ ਕੋਈ ਉਸਤਾਦ ਸਾਨੂੰ ਦੱਸ ਦੇਣਗੇ, ਜਾਂ ਸਾਡੇ ਘਰ ਆ ਕੇ ਸਾਡੇ ਕੰਨ 'ਚ ਕੋਈ ਫੂਕ ਮਾਰ ਜੂਗਾ, ਜਾਂ ਸਾਡੇ ਕਬੂਤਰਾਂ ਨੂੰ ਕੋਈ ਹੱਥ ਇਹੋ ਜਿਹਾ ਲਾ ਜੂ ਵੀ ਕਬੂਤਰ ਸਵੇਰੇ ਸ਼ਾਮ ਆ, ਇਹ ਵੀਰ ਜੀ ਸਿੱਖਣਾ ਤੁਹਾਨੂੰ ਆਪ ਹੀ ਪੈਣਾ ਜੀ। ਸਵਰਗ ਵੇਖਣ ਵਾਸਤੇ ਤੇ ਮਰਨਾ ਪੈਣਾ, ਮਰਨ ਤੋਂ ਬਗੈਰ ਸਵਰਗ ਨਹੀਂ ਵੇਖਿਆ ਜਾਣਾ। ਜੇ ਤੁਸੀਂ ਆਪ ਵੀਰ ਕੰਮ ਸਿੱਖ ਲੋਗੇ ਤੇ ਬਹੁਤ ਵਧੀਆ, ਨਹੀਂ ਤੇ ਤੁਹਾਨੂੰ ਕਿਸੇ ਨੇ ਕਬੂਤਰ ਨਹੀਂ ਉਡਾ ਕੇ ਦੇਣੇ। ਇੱਕ ਦਿਨ ਉਡਾ ਜੂ ਕੋਈ, ਦੋ ਦਿਨ ਉਡਾ ਜੂ, ਤੀਜੇ ਦਿਨ ਤੁਸੀਂ ਫੇਰ ਉਹਦੇ ਹੱਥਾਂ ਵੱਲ ਵੇਖੋਗੇ। ਇਸ ਕਰਕੇ ਬਿਹਤਰ ਹੈ ਕਿ ਆਪ ਕੰਮ ਸਿੱਖੋ। ਵੀਡੀਓ ਅਸੀਂ ਤੁਹਾਡੇ ਵਾਸਤੇ ਬਹੁਤ ਵਧੀਆ ਵਧੀਆ ਲੈ ਕੇ ਆ ਰਹੇ ਹਾਂ, ਤੇ ਸਿੱਖੋ ਕੰਮ, ਤੇ ਅੱਗੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਡਿਟੇਲ ਦੇ ਵਿੱਚ। ਤੇ ਹੁਣ ਇਜਾਜ਼ਤ ਦਿਓ ਮੇਰੇ ਭਰਾ, ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਮੇਰੇ ਭਰਾ ਵੀ ਵੀਡੀਓ ਕਿਹੋ ਜਿਹੀ ਲੱਗੀ ਆ। ਉਸ ਤਰ੍ਹਾਂ ਮਜ਼ਾ ਨਹੀਂ ਆਉਂਦਾ, ਫਿਰ ਦਿਲ ਖੁਸ਼ ਨਾ ਹੋਵੇ ਤੇ ਫਿਰ ਫਾਇਦਾ ਕੀ। ਤੇ ਜੇ ਨਹੀਂ ਵਧੀਆ ਲੱਗੀ ਤੇ ਫਿਰ ਵੀ ਵੀਰ ਦੱਸਿਓ ਜ਼ਰੂਰ ਕਿ ਨਹੀਂ ਵੀਡੀਓ ਵਧੀਆ ਲੱਗੀ, ਤੇ ਹੋਰ ਆਪਣੇ ਸੁਧਾਰ ਕਰਾਂਗੇ। ਤੇ ਜਿੰਨਾ ਵੀਰ ਜੀ ਸਾਨੂੰ ਗਿਆਨ ਆਉਂਦਾ ਉਨਾ ਕੀ ਉਸ ਤੋਂ ਵੱਧ ਵੀ ਤੁਹਾਨੂੰ ਗਿਆਨ ਦੇਵਾਂਗੇ।
ਤੇ ਸਾਨੂੰ ਫੇਰ ਭਰਾ ਤੈਨੂੰ ਦੱਸ ਦੇਣਾ ਇੱਕ ਵਾਰੀ, ਲਾਲਚ ਕੋਈ ਨਹੀਂ ਆ, ਪਰਮਾਤਮਾ ਦਾ ਦਿੱਤਾ ਸਾਰਾ ਕੁਝ, ਆਪਣਾ ਰੋਟੀ ਪਾਣੀ ਵਧੀਆ, ਪਰਿਵਾਰ ਸਾਰਾ ਕੁਝ ਚੱਲਣ ਡਿਆ। ਬਸ ਮਨ ਦੀ ਇੱਕ ਭੁੱਖ ਹੈ ਯਾਰ, ਆਪ ਔਖੇ ਹੋ ਕੇ ਸਿੱਖਿਆ, ਕੋਈ ਬੰਦਾ ਨਾ ਕਿਸੇ ਦੇ ਹੱਥਾਂ ਨਾਲ ਵੇਖੇ ਯਾਰ।
ਹਜ਼ਾਰ ਲਾ ਕੇ ਲੱਖ ਲੱਖ
50-50 ਲੱਖ ਰੁਪਇਆ ਲਾ ਕੇ ਉਸਤਾਦ ਧਾਰਨੇ, ਕਬੂਤਰ ਫੇਰ ਨਾ ਉੱਡਣੇ, ਹਜ਼ਾਰ 50-50 ਹਜ਼ਾਰ ਲੱਖ ਲੱਖ ਦੇ ਕਬੂਤਰ ਲਿਆਉਣੇ ਫੇਰ ਨਾ ਉੱਡਣੇ, ਫਾਇਦਾ ਕੀ? ਕੋਈ ਸਾਡੇ ਕੋਲ ਵਾਲਿਆਂ ਵੂਲਿਆਂ ਵਾਲੇ ਕਬੂਤਰ ਨਹੀਂ, ਧੰਨੇ ਵਾਲਾ ਹੋ ਗਿਆ, ਪੁੰਨੂ ਵਾਲਾ, ਜੰਟੇ ਵਾਲਾ, ਮੈਂ ਨਾ ਲਵਾਂ ਯਾਰ।
ਕਿਹਦਾ।
ਸਿਰਫ ਉਹ ਨੋਰਮਲ ਜਿਹੇ ਕਬੂਤਰ ਆ, ਉਹ ਹੀ ਆਪਾਂ ਬਣਾ ਕੇ ਉਡਾਉਣੇ ਯਾਰ। ਅਸੀਂ ਇਹ ਨਹੀਂ ਆਂਦੇ ਕਿ ਅਸੀਂ ਬੜੇ ਟਰੈਕਟਰ ਜਿੱਤਦੇ ਹਾਂ ਬਾਜੀ। ਜਿੰਨੀਆਂ ਅਸੀਂ ਬਾਜ਼ੀਆਂ ਉਡਾਉਣੇ ਨਾ, 100 ਉਡਾਉਣੇ ਦੇ ਵਿੱਚੋਂ 90 ਜਗ੍ਹਾ ਆਪਾਂ ਜਿੱਤਦੇ ਹਾਂ, ਠੀਕ ਆ। ਤੇ ਵੀਰ ਜੀ ਇਹੋ ਹੀ ਹੁੰਦਾ ਸ਼ੌਂਕ। ਤੇ ਜੇ ਨਾ ਜਿੱਥੇ ਨਹੀਂ ਜਿੱਤਦੇ, ਉੱਥੇ ਸਾਡੇ ਲਾਸਟਾਂ 'ਚ ਫਿਰਦੇ ਹੁੰਦੇ ਆ। ਲਾਸਟ ਵਾਲੇ ਕਬੂਤਰਾਂ ਨਾਲ ਸਾਡਾ ਪੂਰਾ ਮੁਕਾਬਲਾ ਹੁੰਦਾ। ਤੇ ਇਸ ਕਰਕੇ ਵੀਰ ਹੁਣ ਦਿਓ ਇਜਾਜ਼ਤ, ਵੀਡੀਓ ਲੰਮੀ ਹੋ ਜਾਂਦੀ, ਫਿਰ ਵੇਖਣ 'ਚ ਪ੍ਰੋਬਲਮ ਆਉਂਦੀ ਆ। ਤੇ ਵੀਡੀਓ ਨੂੰ ਭਰਾ ਸਬਸਕ੍ਰਾਈਬ ਚੈਨਲ ਨੂੰ ਕਰੋ ਤੇ ਵੀਡੀਓ ਲਾਈਕ ਜ਼ਰੂਰ ਕਰੋ। ਧੰਨਵਾਦ ਤੁਹਾਡਾ, ਰੱਬ ਰਾਖਾ।